ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਅੱਜ ਦਾ ਸਬਜੈਕਟ ਮੈਟਰ ਹੈ ਗ੍ਰੰਥ ਸ਼ਾਸਤਰ। ਕੀ ਕਹਿੰਦੇ ਗ੍ਰੰਥ ਸ਼ਾਸਤਰ, ਪਿਛਲੇ ਵੀ ਤੇ ਆਪਣੇ ਵੀ? ਕਿਉਂਕਿ ਗ੍ਰੰਥ ਸ਼ਾਸਤਰਾਂ ਨੂੰ ਸਤਿਗੁਰੂ ਸ਼ਬਦ ਅਵਤਾਰ ਪੈਗੰਬਰ ਗੁਰੂਆਂ ਦੇ ਰੂਪ ਵਿੱਚ ਪ੍ਰਗਟ ਹੋ ਕੇ ਲਿਖਾ ਦਿੰਦਾ ਹੈ ਸਮੇਂ-ਸਮੇਂ ਅਨੁਸਾਰ। ਤੇ ਲੇਕਿਨ ਸਾਰੇ ਗ੍ਰੰਥ ਸ਼ਾਸਤਰ ਉਹਦੀ ਮਹਿਮਾ ਕਰਦੇ ਹਨ, ਕੋਈ ਵੀ ਹੈ ਗ੍ਰੰਥ ਸ਼ਾਸਤਰ। ਲੇਕਿਨ ਇਹ ਲਿਖਵਾਉਂਦਾ ਕੌਣ ਹੈ? ਗੋਬਿੰਦ ਕਹੇ ਮੈਂ ਪੁਰਖ ਕਾਲ ਦਾ ਜੋਧਾ, ਜੁਗ ਜੁਗ ਵੇਸ ਵਟਾਈਆ, ਸ਼ਾਸਤਰ ਸਿਮਰਤ ਵੇਦ ਪੁਰਾਨ ਅੰਜੀਲ ਪੁਰਾਨ ਬਣਾਵਾਂ ਪੋਥਾ, ਅੱਖਰਾਂ ਵੰਡ ਵੰਡਾਈ। ਸਾਰੇ ਗ੍ਰੰਥ ਸ਼ਾਸਤਰ ਮੈਂ ਹੀ ਲਿਖਾਉਂਦਾ। ਅਸਲ ਗ੍ਰੰਥ ਕੀ ਹੈ? ਅਸਲ ਗ੍ਰੰਥ ਹੈ ਗੋਬਿੰਦ ਸ਼ਬਦ ਤਾਰ ਕਿਹਾ ਮੈਨੂੰ ਮੰਨਿਓ ਸ਼ਬਦ ਗ੍ਰੰਥ। ਅਸਲ ਗ੍ਰੰਥ ਤਾਂ ਮੈਂ ਹਾਂ, ਜਿਹੜਾ ਅਨੇਕ ਹੀ ਗ੍ਰੰਥ ਲਿਖਵਾ ਸਕਦਾ। ਗੋਬਿੰਦ ਸ਼ਬਦ ਤਾਰ ਕਿਹਾ ਮੈਨੂੰ ਮੰਨਿਓ ਸ਼ਬਦ ਗ੍ਰੰਥ, ਗ੍ਰੰਥ ਗੁਰਦੇਵ ਨਜ਼ਰੀ ਆਈ ਹੈ। ਗ੍ਰੰਥ ਕਿਹੜਾ ਸ਼ਬਦ ਹੈ? ਸਤਿਗੁਰੂ ਸ਼ਬਦ ਹੈ, ਉਹੀ ਗੁਰਦੇਵ। ਲੇਕਿਨ ਸੰਸਾਰ ਨੇ ਕੀ ਕੀਤਾ? ਸੰਸਾਰ ਗੋਬਿੰਦ ਸ਼ਬਦ ਨੂੰ ਭੁੱਲ ਕੇ ਉਸਦੇ ਬਣਾਏ ਹੋਏ ਗ੍ਰੰਥ ਦਾ ਇਸ਼ਟ ਮੰਨ ਕੇ ਉਹਨਾਂ ਦੀ ਪੂਜਾ ਕਰਨ ਲੱਗ ਪਿਆ। ਜਿਹੜਾ ਜਿਹਨੇ ਗ੍ਰੰਥ ਬਣਾਇਆ ਉਹਨੂੰ ਭੁੱਲ ਗਿਆ। ਅੱਖਰ ਕਹਿਣ, ਅੱਖਰ ਮਤਲਬ ਗ੍ਰੰਥ ਸ਼ਾਸਤਰ। ਅੱਖਰ ਕਹਿਣ ਸਾਡੇ ਪਿੱਛੇ ਪ੍ਰਭੂ ਤੈਨੂੰ ਭੁੱਲ ਗਏ ਹਜ਼ੂਰ, ਹਜ਼ੂਰ ਸਾਨੂੰ ਬੈਠੇ ਬਣਾਈ ਆ, ਔਰ ਗ੍ਰੰਥਾਂ ਨੂੰ ਹਜ਼ੂਰ ਮੰਨ ਲਿਆ ਲੋਕਾਂ ਨੇ। ਤੇ ਅੱਗੇ ਦੱਸਿਆ ਹੈ ਕਿ ਗ੍ਰੰਥ ਪੜ੍ਹ ਕੇ ਵੀ ਮਨ ਇੱਲਤ ਕਿਉਂ ਕਰਦਾ ਹੈ? ਸ਼ਾਸਤਰ ਸਿਮਰਤ ਵੇਦ ਪੁਰਾਨ ਅੰਜੀਲ ਪੁਰਾਨ ਗੀਤਾ ਗਿਆਨ ਇੰਨੇ ਗ੍ਰੰਥ ਹੈਗੇ ਆ, ਫਿਰ ਵੀ ਇੱਲਤ ਕਰਨ ਤੋਂ ਬਾਜ਼ ਨਹੀਂ ਆਉਂਦਾ। ਤੇ ਸੰਸਾਰ ਗ੍ਰੰਥਾਂ ਦੀ ਵਡਿਆਈ ਤਾਂ ਕਰਦਾ ਹੈ, ਪਰੰਤੂ ਗ੍ਰੰਥ ਰਚਣ ਵਾਲੇ ਦੀ ਨਿੰਦਿਆ ਕਰਦਾ ਹੈ। ਗ੍ਰੰਥ ਪੜ੍ਹ ਕੇ ਮੇਟਣ ਚਿੰਨ੍ਹ ਤੇ ਟੋਲੇ ਗੀਤ ਸਲਾਈਆ, ਮਨੁਆ ਰੁਕ ਨਾ ਸਕੇ ਕਰਨੋਂ ਇੱਲਤ। ਆਲਮ ਉਲਮਾ ਚਲੇ ਨਾ ਕੋਈ ਚਤਰਾਈਆ, ਸਾਰੇ ਤੇਰੇ ਹੋਏ ਨਿੰਦਕ ਗ੍ਰੰਥਾਂ ਦੀ ਕਰਨ ਵਡਿਆਈ ਆ। ਇਹਦੇ ਬਾਰੇ ਪ੍ਰਹਲਾਦ ਵੀ ਕਹਿ ਕੇ ਗਏ। ਪ੍ਰਹਲਾਦ ਜੀ ਸਤਯੁਗ 'ਚ ਹੋਏ ਨੇ। ਅਕਾਲ ਪੁਰਖ ਨੇ ਉਹਨਾਂ ਦੀ ਅੱਖ ਖੋਲ੍ਹ ਦਿੱਤੀ ਤੇ ਕਲਯੁਗ ਦਿਖਾ ਦਿੱਤਾ, ਅੱਜ ਕੱਲ੍ਹ ਜਿਹੜਾ ਚੱਲ ਰਿਹਾ। ਪ੍ਰਹਲਾਦ ਕਹੇ ਮੈਂ ਵੇਖਿਆ ਕਲਯੁਗ ਕੂੜਾ, ਪ੍ਰਭੂ ਕਾਹਨੂੰ ਦਿੱਤਾ ਵਿਖਾਈਆ। ਮੈਨੂੰ ਤਾਂ ਲੋੜ ਨਹੀਂ ਸੀ ਕਲਯੁਗ ਦਿਖਾਉਣ ਦੀ। ਬੇਨਤੀ ਕਰਦਾ ਹੈ, ਮੈਂ ਮੰਗਣ ਵਾਲਾ ਤੇਰੀ ਚਰਨ ਧੂੜਾ।
ਬਿਨ ਤੇਰੇ ਦਰਸ ਕੋਈ ਨਾ ਪਾਈਆ। ਉਹਨੇ ਬੜੀ ਚੰਗੀ ਬੇਨਤੀ, ਸਾਨੂੰ ਵੀ ਬੇਨਤੀ ਕਰਨੀ ਚਾਹੀਦੀ ਹੈ ਵੀ ਮੈਂ ਮੰਗਣ ਵਾਲਾ ਤੇਰੀ ਚਰਨ ਧੂੜਾ, ਬਿਨ ਤੇਰੇ ਦਰਸ ਕੋਈ ਨਾ ਪਾਈਆ। ਕੀ ਦਿਖਾਇਆ ਪ੍ਰਹਲਾਦ ਜੀ ਨੂੰ? ਮੈਨੂੰ ਵਿਖਾ ਦਿੱਤਾ ਲੋਕੀ ਮੰਨਦੇ ਊੜਾ ਐੜਾ। ਊੜਾ ਐੜਾ ਮਤਲਬ ਗ੍ਰੰਥ, ਵੀ ਲੋਕ ਤਾਂ ਗ੍ਰੰਥ ਸ਼ਾਸਤਰਾਂ ਨੂੰ ਲੱਗੇ ਮੰਨਣ, ਤੈਨੂੰ ਤਾਂ ਭੁੱਲ ਗਏ। ਮੈਨੂੰ ਵਿਖਾ ਦਿੱਤਾ ਲੋਕੀ ਮੰਨਦੇ ਊੜਾ ਐੜਾ, ਅੱਖਰਾਂ ਪੱਥਰਾਂ ਸ਼ੀਸ਼ ਨਵਾਈਆ। ਅੱਖਰਾਂ ਨੂੰ ਲੱਗੇ ਮੰਨਣ, ਗ੍ਰੰਥਾਂ ਨੂੰ ਲੱਗੇ ਮੰਨਣ ਤੇ ਪੱਥਰਾਂ ਦੀ ਮੂਰਤੀਆਂ ਬਣਾ ਕੇ ਲੱਗੇ ਮੰਨਣ। ਪੁਰਖ ਅਕਾਲ ਤੈਨੂੰ ਬਣਾ ਕੇ ਚੂੜਾ, ਘਰ ਵਿੱਚੋਂ ਬਾਹਰ ਦਿੱਤਾ ਕਢਾਈਆ। ਤੁਹਾਨੂੰ ਪਤਾ ਹੈ ਕਿ ਪੰਜਾਹ ਸਾਲ ਪਹਿਲਾਂ ਚੂੜਿਆਂ ਨੂੰ ਘਰ ਨਹੀਂ ਸੀ ਵੜਨ ਦਿੰਦੇ, ਉਹੀ ਹਾਲ ਅਕਾਲ ਪੁਰਖ ਦਾ ਕੀਤਾ ਲੋਕਾਂ ਨੇ, ਸੰਸਾਰ ਨੇ ਉਹਨੂੰ ਘਰ ਇਸ ਬਾਡੀ ਵਿੱਚੋਂ ਬਾਹਰ ਕੱਢ ਦਿੱਤਾ। ਤੇ ਅੱਗੇ ਦੱਸਦੇ ਹਨ, ਜੇਠ ਕਹੇ ਗ੍ਰੰਥ ਪੜ੍ਹਨ ਤੋਂ ਬਾਅਦ ਵੀ ਮਨੁਆ ਮਨ ਆਕੀ ਹੋ ਗਿਆ, ਸਾਚੀ ਮੰਜ਼ਿਲ ਕੋਈ ਨਹੀਂ ਚੜ੍ਹਦਾ, ਪੰਜ ਤੱਤ ਨੂੰ ਕੋਈ ਸਾਫ਼ ਨਹੀਂ ਕਰਦਾ, ਝਗੜਾ ਪੈ ਗਿਆ ਜਾਤ ਪਾਤੀ, ਆਤਮ ਬ੍ਰਹਮ ਨਾ ਕੋਈ ਸਮਝਾਏ। ਆਤਮ ਬ੍ਰਹਮ ਦੀ ਸੋਝੀ ਨਹੀਂ ਰਹੀ। ਪੜ੍ਹਦੇ ਜ਼ਰੂਰ ਹੈ ਗ੍ਰੰਥ, ਲੇਕਿਨ ਆਤਮ ਬ੍ਰਹਮ ਦੀ ਸੋਝੀ ਨਹੀਂ। ਅੱਗੇ ਦੱਸਦੇ ਹਨ, ਸਭ ਨੂੰ ਭੁੱਲਿਆ ਕਮਲਾ ਪਾਤੀ, ਉਹ ਅਕਾਲ ਪੁਰਖ ਕਮਲਾ ਪਾਤੀ, ਅਕਾਲ ਪੁਰਖ ਤਾਂ ਭੁੱਲ ਗਿਆ ਸਾਰਿਆਂ ਨੂੰ। ਗ੍ਰੰਥਾਂ ਉੱਤੇ ਬੈਠੇ ਇਸ਼ਟ ਮਨ ਬਣਾਈਆ, ਗ੍ਰੰਥਾਂ ਦਾ ਇਸ਼ਟ ਮੰਨਣ ਲੱਗ ਪਏ। ਜਗਤ ਸ਼ਾਸਤਰ ਅੱਖਰਾਂ ਵਾਲੇ ਪੜ੍ਹਦੇ ਪੋਥਾ, ਅੱਖਰਾਂ ਵਾਲੇ ਪੋਥੇ ਜ਼ਰੂਰ, ਸ਼ਾਸਤਰ ਜ਼ਰੂਰ ਪੜ੍ਹਦੇ ਹਨ। ਨਿਰੱਖਰ ਕਰੇ ਨਾ ਕੋਈ ਪੜ੍ਹਾਈ, ਨਿਰੱਖਰ ਦੀ ਪੜ੍ਹਾਈ ਤਾਂ ਕੋਈ ਵੀ ਨਹੀਂ ਕਰ ਰਿਹਾ। ਰਸਨਾ ਜੀਵਾ ਬੱਤੀ ਦੰਦ ਦੇਂਦੇ ਹੋਕਾ, ਧੁਨ ਆਤਮਕ ਸ਼ਬਦ ਨਾ ਕੋਈ ਸੁਣਵਾਈਆ। ਧੁਨ ਆਤਮਿਕ ਸ਼ਬਦ ਦੀ ਸੁਣਵਾਈ ਕੋਈ ਨਹੀਂ ਕਰ ਰਿਹਾ ਇਸ ਵੇਲੇ। ਬਾਹਰ ਜਗਤ ਜਗਾਉਂਦੇ ਜੋਤਾਂ, ਬਾਹਰ ਦੀਵਾ ਬਾਲ ਕੇ ਜੋਤ ਜਗਾ ਲਈ, ਕਰ ਨੂਰ ਨਾ ਕੋਈ ਰੁਸ਼ਨਾਈ ਹੈ। ਇਸ ਦੇ ਅੰਦਰ ਤਾਂ ਨੂਰ, ਬਾਡੀ ਦੇ ਅੰਦਰ ਤਾਂ ਨੂਰ ਵਿੱਚ ਰੁਸ਼ਨਾਈ ਨਹੀਂ ਹੋਈ। ਰੋਜ਼ ਦੀਨ ਦੁਨੀ ਦੀਆਂ ਤੱਕਦੇ ਮੌਤਾਂ, ਆਪਣਾ ਮਰ ਸਮਝ ਕਿਸੇ ਨਾ ਆਈ। ਤੇ ਚਾਰ ਯੁੱਗ ਦੇ ਸ਼ਾਸਤਰ ਧਰਨੀ ਕਹਿੰਦੀ ਹੈ ਚਾਰ ਯੁੱਗ ਦੇ ਸ਼ਾਸਤਰਾਂ ਨੂੰ ਸਾਰਿਆਂ ਨੂੰ ਇਕੱਠੇ ਹੀ। ਧਰਨੀ ਕਹੇ ਚਾਰ ਯੁੱਗ ਦੇ ਸ਼ਾਸਤਰੋ, ਮੈਨੂੰ ਦੱਸੋ ਆਪਣੀ ਕਥਾ ਕਹਾਣੀ ਖੁਸ਼ੀਆਂ ਨਾਲ ਦ੍ਰਿੜਾਈ ਆ, ਕਿਉਂ ਦੀਨ ਦੁਨੀ ਤੁਹਾਨੂੰ ਟੇਕਦੀ ਮੱਥਾ, ਮਸਤਕ ਲੇਖ ਕੀ ਸਮਝਾਈ ਆ, ਕਿ ਤੁਹਾਡੀ ਧਾਰ ਦਾ ਚੱਲਦਾ ਰਥਾ ਰਥਵਾਈਓ ਦਿਓ ਸਮਝਾਈ ਆ। ਕਿ ਤੁਹਾਡੀ ਧਾਰ ਚੱਲਦੀ ਆ? ਇੱਕ ਗ੍ਰੰਥ ਨੇ ਪੰਜ ਸੱਤ ਹੋਰ ਗ੍ਰੰਥ ਬਣਾ ਦਿੱਤੇ। ਧਾਰ ਤਾਂ ਸਤਿਗੁਰੂ ਸ਼ਬਦ ਦੀ ਚੱਲਦੀ ਹੈ, ਗ੍ਰੰਥਾਂ ਦੀ ਥੋੜ੍ਹੀ ਚੱਲਦੀ ਹੈ। ਅੱਗੇ ਦੱਸਿਆ ਹੈ ਕਿ ਅੱਗੇ ਚਾਰ ਯੁੱਗ ਦੇ ਸ਼ਾਸਤਰ, ਬਾਣੀ ਬਹੁਤ ਲੰਬੀ ਹੈ, ਸ਼ਾਰਟ 'ਚ ਹੀ ਜਾ ਰਿਹਾ ਮੈਂ। ਚਾਰ ਯੁੱਗ ਦੇ ਸ਼ਾਸਤਰ ਧਰਨੀ ਨੂੰ ਕਹਿੰਦੇ ਹਨ, ਚਾਰ ਯੁੱਗ ਚਾਰ ਯੁੱਗ ਦੇ ਸ਼ਾਸਤਰ ਕਹਿਣ ਧਰਨੀ ਏ, ਅਸੀਂ ਪੁਰਾਤਨ ਪੁਰਾਣੇ ਚਾਰ ਯੁੱਗ ਯੁਗਤੀ ਨਾਲ ਪ੍ਰਭ ਨੇ ਦਿੱਤਾ ਪ੍ਰਗਟਾਈਆ। ਹੁਣ ਸਾਡਾ ਵਕਤ ਜਿਹੜਾ ਖਤਮ ਹੋ ਗਿਆ ਹੈ। ਅੰਤ ਸਾਡੀ ਔਧ ਰਹੀ ਪੁੱਗ, ਪੂਜਨ ਯੋਗ ਆਪਣਾ ਹੁਕਮ ਵਰਤਾਈ ਆ। ਸਾਨੂੰ ਪੜ੍ਹ ਕੇ ਤੇ ਕਿਸੇ ਦੀ ਬੁੱਧੀ ਠੀਕ ਨਹੀਂ ਹੁੰਦੀ, ਬੁੱਧ ਵਿਵੇਕ ਨਹੀਂ ਹੋ ਰਹੀ, ਸੁਰਤੀ ਸ਼ਬਦ ਦਾ ਮੇਲ ਨਹੀਂ ਹੋ ਰਿਹਾ ਇਸ ਵੇਲੇ। ਤੇ ਚਾਰ ਯੁੱਗ ਦੇ ਸ਼ਾਸਤਰ ਕਹਿੰਦੇ ਹਨ, ਸਾਨੂੰ ਮਿਲੇ ਕੋਈ ਨਾ ਢੋਈ, ਢੋਲਕਿਆਂ ਛੈਣਿਆਂ ਨਾਲ ਸਾਨੂੰ ਰਹੇ ਪਰਚਾਈ। ਢੋਲਕ ਛੈਣਿਆਂ ਹਾਰਮੋਨੀਅਮ ਨਾਲ ਉਹਨੂੰ ਪਰਚਾਣ ਪਰਚਾਣ ਲੱਗੇ। ਸਾਨੂੰ ਪੜ੍ਹ ਕੇ ਪ੍ਰਭੂ ਤੇਰਾ ਪਿਆਰਾ ਬਣੇ ਕੋਈ ਕੋਈ। ਗ੍ਰੰਥਾਂ ਨੂੰ ਪੜ੍ਹ ਕੇ ਤਾਂ ਪਿਆਰੇ ਨਹੀਂ ਬਣਦਾ ਉਹਦਾ। ਸਾਨੂੰ ਪੜ੍ਹ ਕੇ ਪ੍ਰਭ ਤੇਰਾ ਪਿਆਰਾ ਬਣੇ ਕੋਈ ਕੋਈ, ਕੋਟਾਂ ਵਿੱਚੋਂ ਕੋਈ ਭਗਤ ਸੁਹੇਲਾ ਨਜ਼ਰੀ ਆਈਆ। ਜੋਤੀ ਜੋਤ ਸਰੂਪ ਪਰ ਆਪ ਆਪਣੀ ਕਿਰਪਾ ਕਰ ਦੇਵਨਹਾਰਾ ਸਾਚਾ ਵਰ ਸੱਚ ਦਾ ਮਾਲਕ ਏਕੋ ਸਾਈਆਂ। ਅੱਗੇ ਚਾਰ ਯੁੱਗ ਦੇ ਸ਼ਾਸਤਰਾਂ ਨੇ ਕਨਕਲੂਜਨ ਕਰਤਾ, ਸਾਰਾਂਸ਼ ਕੱਢ ਦਿੱਤਾ। ਉਹ ਕਹਿੰਦੇ ਹਨ, ਸਿੱਖਿਆ ਵੀ ਹੈ, ਅਸੀਂ ਵੀ ਚਾਹੁੰਦੇ ਅੱਗੇ ਇੱਕੋ ਪੁਰਖ ਅਕਾਲ ਦੀ ਹੋਵੇ ਸ਼ਰਨ। ਸਾਰੇ ਸ਼ਾਸਤਰਾਂ ਨੇ ਕਹਿੰਦੇ ਵੀ ਇੱਕ ਅਕਾਲ ਪੁਰਖ ਨੂੰ ਮੰਨ ਲਿਓ, ਦੂਜਾ ਇਸ਼ਟ ਨਾ ਕੋਈ ਮਨਾਈਆ। ਬਾਰ-ਬਾਰ ਕਿਹਾ ਗਿਆ ਦੂਜਾ ਇਸ਼ਟ ਨਹੀਂ ਮੰਨਣਾ। ਫਿਰ ਅੱਗੇ ਦੱਸਦੇ ਹਨ, ਉਹਨੂੰ ਪ੍ਰਮਾਤਮਾ ਨੂੰ ਮਨਾਉਣ ਵਾਸਤੇ ਇੱਕੋ ਢੋਲਾ ਮਾਨਵ ਜਾਤੀ ਸਾਰੇ ਪੜ੍ਹਨ, ਸੋਹੰਗ ਦਾ ਢੋਲਾ ਪੜ੍ਹਨਾ ਹੈ। ਤੂੰ ਮੇਰਾ ਮੈਂ ਤੇਰਾ ਰਾਗ ਲਾਈਏ, ਤੂੰ ਮੇਰਾ ਮੈਂ ਤੇਰਾ, ਸੋਹੰਗ ਦਾ ਅਰਥ ਹੈ। ਅੱਗੇ ਦੱਸੇ, ਇੱਕੋ ਮੰਜ਼ਲ ਗ੍ਰਹਿ ਕਰ ਸੁਆਮੀ ਚੜ੍ਹਨ, ਬਾਹਰ ਖੋਜਣ ਦੀ ਲੋੜ ਰਹੇ ਨਾ ਰਾਈਆ। ਉਹਨੂੰ ਪ੍ਰਮਾਤਮਾ ਨੂੰ ਬਾਹਰ ਨਹੀਂ ਲੱਭਣਾ, ਮੈਨੂੰ ਆਪਣੇ ਵਿੱਚੋਂ ਕਰਿਓ ਤਲਾਸ਼, ਬਾਹਰ ਲੱਭਣ ਦੀ ਲੋੜ ਰਹੇ ਨਾ ਰਾਈਆ, ਬਾਹਰ ਨਹੀਂ ਲੱਭਣਾ ਉਹਨੂੰ। ਜੋਤੀ ਜੋਤ ਸਰੂਪ ਪਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ, ਸੱਚ ਦਾ ਭੇਵ ਆਪ ਚੁਕਾਈਆ। ਸੱਚ ਦਾ ਭੇਵ ਪ੍ਰਮਾਤਮਾ ਖੋਲ੍ਹ ਰਿਹਾ। ਤੇ ਚਾਰ ਯੁੱਗ ਦੇ ਸ਼ਾਸਤਰ ਕਹਿੰਦੇ ਜਦੋਂ ਸੰਭਲ ਵਿੱਚ ਪ੍ਰਗਟ ਹੋਇਆ, ਅੱਗੇ ਸੰਭਲ ਦਾ ਜ਼ਿਕਰ ਹੈ, ਸੰਭਲ ਹੀ ਸਭ ਤੋਂ ਇੰਪੋਰਟੈਂਟ ਹੈ ਜਿਹਦੇ ਵਿੱਚ ਉਹਦਾ ਅਕਾਲ ਪੁਰਖ ਦਾ ਖੇਲ ਹੋਇਆ ਪੂਰਨ ਪਰਮੇਸ਼ਰ ਦੇ ਰੂਪ ਵਿੱਚ। ਚਾਰ ਯੁੱਗ ਦੇ ਸ਼ਾਸਤਰ ਕਹਿਣ ਧਰਨੀਏ ਪਰਮ ਪੁਰਖ ਖੇਲ ਖਿਲਾਵੇਗਾ, ਜੋਤੀ ਜਾਤਾ ਡਗਮਗਾਵੇਗਾ। ਕਦੋਂ? ਸੰਭਲ ਵਿੱਚ। ਭਗਤਾਂ ਸੋਹੰਗ ਚੋਗ ਆਪ ਚੁਗਾਵੇਗਾ, ਜਨ ਭਗਤਾਂ ਦਰਸ਼ਨ ਦੇਂਦਾ ਰਹੇ ਅਮੋਘ, ਸੋਈ ਸੁਰਤ ਸੁਰਤ ਉਠਾਵੇਗਾ। ਜੋਤੀ ਜੋਤ ਸਰੂਪ ਪਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾਰ, ਸੱਚ ਦਾ ਪਰਦਾ ਆਪ ਚੁਕਾਵੇਗਾ। ਤੇ ਅੱਗੇ ਸਾਵਧਾਨ ਵੀ ਕੀਤਾ ਹੈ, ਜਿਨ੍ਹਾਂ ਪੱਥਰਾਂ ਇੱਟਾਂ ਕਾਗਜ਼ਾਂ, ਕਾਗਜ਼ਾਂ ਮਤਲਬ ਗ੍ਰੰਥ, ਜਿਨ੍ਹਾਂ ਪੱਥਰਾਂ ਇੱਟਾਂ ਕਾਗਜ਼ਾਂ ਨੂੰ ਮੰਨਿਆ ਭਗਵਾਨ,ਤਿਨ੍ਹਾਂ ਨੂੰ ਬਿਨਾਂ ਸ਼ਹਾਦਤ ਦਿਆਂ ਸਜ਼ਾਇਆ। ਉਹਦੇ ਗਵਾਹੀ ਲੈਣ ਦੀ ਲੋੜ ਨਹੀਂ ਮੈਨੂੰ ਪੈਣੀ, ਫਿਰ ਸਜ਼ਾ ਦੂੰ ਮੈਂ। ਜੋਤੀ ਜੋਤ ਸਰੂਪ ਪਰ ਆਪ ਆਪਣੀ ਕਿਰਪਾ ਕਰ ਧੁਰ ਦਾ ਹੁਕਮ ਇੱਕ ਮਨਾਈਆ। ਸਤਿਗੁਰੂ ਸ਼ਬਦ ਕਹੇ ਸਾਰੇ ਕਹਿੰਦੇ ਮੰਨੋ ਸ਼ਾਸਤਰ ਸਿਮਰਤ ਵੇਦ ਪੁਰਾਨ ਅੰਜੀਲ ਕੁਰਾਨਾ ਧਿਆਨ ਲਗਾਈਆ। ਪਰ ਉਹ ਕਹਿੰਦਾ ਮੈਂ ਹੱਸਦਾ ਫਿਰਾਂ, ਬਿਨ ਮੇਰੀ ਕਿਰਪਾ ਕਿਸੇ ਨੂੰ ਆਉਣਾ ਨਹੀਂ ਗਿਆਨ। ਪੜ੍ਹਦੇ ਰਹੋ ਗ੍ਰੰਥ, ਬਿਨ ਮੇਰੀ ਕਿਰਪਾ ਕਿਸੇ ਨੂੰ ਆਉਣਾ ਨਹੀਂ ਗਿਆਨ, ਪੜ੍ਹਿਆ ਹੱਥ ਕੁਛ ਨਾ ਆਈਆ। ਫਿਰ ਦੱਸਦੇ ਨੇ ਸ਼ਬਦ ਗੁਰੂ, ਜਿੰਨਾ ਚਿਰ ਮੈਂ ਅੰਦਰ ਨਾ ਵੜਿਆ, ਮੰਦਰ ਨਾ ਚੜ੍ਹਿਆ, ਤੇ ਮੇਰੀ ਕੌਣ ਦੇਊ ਪਹਿਚਾਨ, ਨਿਜ ਨੇਤਰ ਨਾ ਕੋਈ ਖੁਲਾਈਆ। ਪੜ੍ਹਨਾ ਰਸਨਾ ਦਾ ਗਾਣ, ਪੜ੍ਹੀ ਜਾਓ ਰਸਨਾ ਨਾਲ, ਪੜ੍ਹਨਾ ਰਸਨਾ ਦਾ ਗਾਣ, ਸੁਣਨਾ ਕੰਨਾਂ ਦਾ ਵਿਧਾਨ। ਮਿਲਣਾ ਜਿਸ ਵੇਲੇ ਪ੍ਰਭੂ ਹੋਏ ਮਿਹਰਬਾਨ, ਜਿਸ ਵੇਲੇ ਪ੍ਰਭੂ ਮਿਹਰ ਉਹ ਤੇ ਮਿਲਣਾ ਹੁੰਦਾ, ਪੜ੍ਹਨ ਨਾਲ ਨਹੀਂ ਮਿਲਦਾ। ਮਿਲਣਾ ਜਿਸ ਵੇਲੇ ਪ੍ਰਭੂ ਹੋਏ ਮਿਹਰਬਾਨ, ਬਿਨਾ ਮਿਹਰ ਤੋਂ ਮਿਲ ਕੋਈ ਨਾ ਪਾਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਰ ਸੱਚ ਦੀ ਕਰਨੀ ਕਾਰ ਕਮਾਈਆ।
ਚਾਰ ਯੁੱਗ ਦੇ ਅੱਖਰਾਂ ਨਾਲੋਂ ਇੱਕੋ ਲੇਖੇ ਲੱਗੇ ਪੱਪਾ, ਪੱਪੇ ਦਾ ਅੱਖਰ ਇੱਕ ਲੱਗਿਆ, ਜਿਸ ਪੱਪੇ ਵਿੱਚੋਂ ਪੂਰਨ ਪੂਰਨ ਵਿੱਚ ਸਮਾਈਆ। ਚਾਰ ਯੁੱਗ ਦੇ ਸ਼ਾਸਤਰ ਕਹਿਣ ਸਿਫਤ ਦੀ ਤਾਰ ਪੂਰਨ, ਸਿਫਤ ਦੀ ਤਾਰ ਪੂਰਨ ਹੀ ਹੈ, ਹੋਰ ਕੋਈ ਨਹੀਂ। ਚਾਰ ਬਾਣੀ ਦੀ ਮਹਿਮਾ ਪ੍ਰਭ ਪੂਰਨ ਨਜ਼ਰੀ ਆਈ ਆ। ਅੱਗੇ ਜਿਹੜੇ ਹੁਣ ਪਹਿਲੇ ਸ਼ਾਸਤਰਾਂ ਤੇ ਬਿਆਨ ਦੇ ਦਿੱਤੇ, ਹੁਣ ਆਪਣੇ ਸ਼ਾਸਤਰ ਆ ਗਏ, ਆਪਣੇ ਗ੍ਰੰਥ ਆ ਗਏ, ਬਾਈ ਚੌਵੀ ਗ੍ਰੰਥ। ਕਿਉਂਕਿ ਇਹਨਾਂ ਦੇ ਬਾਈ ਗ੍ਰੰਥ ਜਿਹੜੇ ਹੈ ਉਹ ਸਰਸੇ ਡੋਬ ਦਿੱਤੇ ਸੀ ਦਸਮ ਪਾਤਸ਼ਾਹ। ਗ੍ਰੰਥ ਕਹਿਣ ਗੋਬਿੰਦ ਨੇ ਡੋਬੇ ਸੀ ਗਿਣਤੀ ਵਿੱਚ ਬਾਈ, ਦੂਆ ਦੂਏ ਨਾਲ ਮਿਲਾਈ ਆ। ਔਰ ਕਹਿ ਦਿੱਤਾ ਉਸੇ ਵੇਲੇ, ਇਹ ਇਹ ਹੋ ਗਏ ਤੇਰੇ ਜੋਗੇ, ਤੇਰੀ ਝੋਲੀ ਪਾਈ ਆ। ਸਰਸਾ ਕਹੇ ਜਿਸ ਵੇਲੇ ਬਾਈ ਗ੍ਰੰਥ ਮੇਰੇ ਪੁੱਜ ਗਏ ਵਿੱਚ ਤਹਿ, ਤਹਿਖਾਨਾ ਨਾਨਕ ਦਿੱਤਾ ਬਣਾਈਆ। ਉਹ ਐਵੇਂ ਨਹੀਂ ਗਏ ਗ੍ਰੰਥ, ਉਹ ਤਹਿਖਾਨਾ ਗੁਰੂ ਨਾਨਕ ਦੇਵ ਜੀ ਨੇ ਬਣਾਤਾ ਸੀ ਉਸੇ ਵੇਲੇ। ਅੱਗੇ ਅੱਗੇ ਦੱਸਿਆ ਹੈ ਔਰ ਕਹਿ ਦਿੱਤਾ, ਜਿੰਨਾ ਚਿਰ ਮੈਂ ਸ਼ਬਦ ਰੂਪ ਹੋ ਕੇ ਨਾ ਆਵਾਂ, ਤੈਨੂੰ ਕਰਨੀ ਪਊਗੀ ਰਾਖੀ ਇਹਨਾਂ ਗ੍ਰੰਥਾਂ ਦੀ। ਰਾਖਿਆ ਆਖਾ ਮੰਨ ਕੇ ਫਿਰ ਮੈਨੂੰ ਹੁਕਮ ਲੈਣਾ ਮਨਾਹੀ ਆ। ਤੇ ਪੁਰਖ ਅਕਾਲ ਨੇ ਜਵਾਬ ਦਿੱਤਾ ਉਸੇ ਵੇਲੇ। ਪੁਰਖ ਅਕਾਲ ਕਿਹਾ, ਗੋਬਿੰਦ ਇਹ ਤੇਰੇ ਗ੍ਰੰਥ ਮੇਰੇ ਸ਼ਬਦ ਦਾ ਪੰਥ ਜਿਸ ਵੇਲੇ ਪ੍ਰਗਟ, ਜਿਸ ਵੇਲੇ ਸੰਭਲ ਵਿੱਚ ਪੂਰਨ ਪਰਮੇਸ਼ਰ ਦੇ ਰੂਪ ਵਿੱਚ ਪ੍ਰਗਟ ਹੋਇਆ, ਅਕਾਲ ਪੁਰਖ ਜੀ ਕਹਿੰਦੇ ਹਨ ਜਿਸ ਵੇਲੇ ਪ੍ਰਗਟ ਹੋਇਆ ਬਿਨਾ ਭਜਨ ਤੋਂ ਤਾਰ ਦੇਵਾਂਗਾ ਪਾਪੀ। ਤੁਸੀਂ ਦੇਖ ਲਓ, ਬਿਨਾ ਭਜਨ ਤੋਂ ਪਤਿਤ ਪੁਨੀਤ ਬਣਾਈ ਆ। ਤੇ ਗ੍ਰੰਥਾਂ ਨੇ, ਅਸੀਂ ਗ੍ਰੰਥਾਂ ਨੂੰ ਮੱਥਾ ਟੇਕਦੇ ਹਾਂ ਨਾ, ਤੇ ਗ੍ਰੰਥਾਂ ਨੇ ਪਾਤਸ਼ਾਹ ਨੂੰ ਮੱਥਾ ਟੇਕਤਾ। ਗ੍ਰੰਥ ਕਹਿਣ ਜਿਸ ਵੇਲੇ ਗੋਬਿੰਦ ਪਾਣੀ ਦੇ ਵਿੱਚ ਰੱਖਿਆ ਸਹਿਜ ਨਾਲ ਟਿਕਾਈ ਆ। ਗ੍ਰੰਥ ਕਹਿਣ ਅਸੀਂ ਪਿਆਰ ਵਿੱਚ ਟੇਕਿਆ ਮੱਥਾ, ਮਸਤਕ ਸ਼ੀਸ਼ ਝੁਕਾਈ ਆ। ਅਵਿਨਾਸ਼ੀ ਇਸ਼ਾਰਾ ਕੀਤਾ, ਰਤਿਆ ਸੈਨੇ ਦਿੱਤੀ ਲਗਾਈ ਆ। ਉਸ ਵੇਲੇ ਅਕਾਲ ਪੁਰਖ ਨੇ ਦੱਸ ਦਿੱਤਾ, ਗੋਬਿੰਦ ਆ ਵੇਖ ਦੋਹਾਂ ਦਾ ਧਾਮ ਨਿਆਰਾ। ਕਿਹੜਾ ਧਾਮ ਨਿਆਰਾ ਸੀ? ਸੰਭਲ ਨਗਰ। ਸਾਰੀ ਖੇਡ ਸੰਭਲ ਦੀ ਹੈ, ਅੱਗੇ ਧਿਆਨ ਵਿੱਚ ਰੱਖਣਾ। ਗੋਬਿੰਦ ਆ ਵੇਖ ਦੋਹਾਂ ਦਾ ਧਾਮ ਨਿਆਰਾ, ਜਿੱਥੇ ਖੇਲ ਹੋਣਾ ਅਪਾਰਾ। ਪੂਰਨ ਦਾ ਪੂਰਨ ਸੋਹੇ ਪਪਿਆ ਪਤ ਪਰਮੇਸ਼ਰ, ਤੇਰਾ ਮੇਰਾ ਰੂਪ ਇੱਕੋ ਨਜ਼ਰੀ ਆਈ ਹੈ। ਇੱਕੋ ਹੀ ਰੂਪ ਹੋਏਗਾ, ਤੇਰਾ ਅਲੱਗ ਨਹੀਂ ਤੇ ਮੇਰਾ ਅਲੱਗ ਨਹੀਂ। ਅੱਗੇ ਦੱਸਿਆ ਹੈ, ਇੱਕ ਗੱਲ ਯਾਦ ਕਰ ਲੈ, ਜਿਸ ਵੇਲੇ ਤੇਰਾ ਢਈਆ ਟੱਪਿਆ, ਢਾਈ ਸੌ ਸਾਲ ਹੋ ਗਏ, ਉੱਨੀ ਸੌ ਪੰਜਾਹ ਦੇ ਲਗਭਗ ਮੇਰੇ ਖਿਆਲ ਢਾਈ ਸੌ ਸਾਲ ਹੋ ਗਏ ਸੀ ਜਦੋਂ ਇਹ ਲਿਖਤ ਸ਼ੁਰੂ ਹੋਈ। ਜਿਸ ਵੇਲੇ ਤੇਰਾ ਢਈਆ ਟੱਪਿਆ, ਇਹਨਾਂ ਗ੍ਰੰਥਾਂ ਦੇ ਟੱਪੇ ਮੈਂ ਫੇਰ ਦੇਣੇ ਸੁਣਾਈ ਹੈ। ਇਹ ਇਹ ਫਿਰ ਮੈਂ ਪ੍ਰਗਟ ਕਰ ਦੇਣੇ। ਜੋਤੀ ਜੋਤ ਸਰੂਪ ਪਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਰ ਸੱਚ ਦਾ ਹੁਕਮ ਇੱਕ ਸੁਣਾਈ ਹੈ।
ਜਾਂ ਅੱਗੇ ਦੱਸਿਆ ਹੈ, ਪੁਰਖ ਕਾਲ ਕਿਹਾ ਗੋਬਿੰਦ, ਜਿਸ ਵੇਲੇ ਬੀਤ ਗਿਆ ਅਰਸਾ ਆਪਣਾ ਪੰਧ ਮੁਕਾਈਆ, ਮੈਂ ਪੂਰਨ ਦੀ ਤਾਰ ਬਣਾ ਦੇਵਾਂ ਤੇਰਾ ਸਰਸਾ ਸ਼ਰੀਰ, ਸ਼ਰੀਰ ਕਿਹੜਾ? ਸੰਭਲ ਨਗਰ, ਬੇਨਜ਼ੀਰ ਰੂਪ ਪ੍ਰਗਟਾਈਆ। ਮੁਹੰਮਦ ਦਾ ਪੂਰਾ ਹੋ ਗਿਆ ਬਰਸਾ, ਬਰਸੀ ਸਤਿਗੁਰੂ ਸ਼ਬਦ ਲਏ ਮਨਾਈਆ। ਤੇਰੇ ਗ੍ਰੰਥਾਂ ਦੀ, ਜਿਹੜੇ ਬਾਈ ਗ੍ਰੰਥ ਡੋਬੇ ਸੀ, ਤੇਰੇ ਗ੍ਰੰਥਾਂ ਦੀ ਪੂਰਨ ਦੀ ਤਾਰ ਵਿੱਚੋਂ ਕਰਾਂਗਾ ਚਰਚਾ, ਚਰਾਗਾਹਾਂ ਖੋਜਣ ਕੋਈ ਨਾ ਜਾਈਆ। ਅੱਗੇ ਦੱਸਿਆ ਹੈ, ਨਾਲੇ ਹੱਸ ਕੇ ਕਿਹਾ ਗੋਬਿੰਦ ਗੋਵਿੰਦਾ ਗੁਣੀ ਗਹਿੰਦਾ ਮੇਟਨੀ ਚਿੰਦਾ, ਜਦੋਂ ਵਸਣਾ ਸੋਹਣਿਆ ਵਸਣਾ ਤੇਰਾ ਸੰਭਲ ਸ਼ਹਿਰ। ਉਹ ਸ਼ਹਿਰ ਦੁਨੀਆ ਵਾਲਾ ਕੋਈ ਲੱਭਦੇ ਫਿਰਦੇ ਲੋਕ ਅੱਜ ਕੱਲ੍ਹ, ਲੇਕਿਨ ਨਹੀਂ, ਉਹ ਤਾਂ ਮਹਾਰਾਜ ਦਾ ਸਰੀਰ ਸੀ ਸਾਢੇ ਤਿੰਨ ਹੱਥ। ਸ਼ਹਿਨਸ਼ਾਹ ਤੇਰਾ ਡੇਰਾ ਲਏ ਲਗਾਈਆ। ਅੱਗੇ ਕਿਉਂਕਿ ਹੁਣ ਉਹ ਵਕਤ ਆ ਗਿਆ, ਉਹ ਇਹ ਵੀ ਲਿਖ ਦਿੱਤਾ ਕਿ ਇਹ ਜਿਹੜੇ ਗ੍ਰੰਥ ਹਨ ਇਹਨਾਂ 'ਚ ਲਗ ਮਾਤਰ ਘੱਟ ਵੱਧ ਨਹੀਂ ਹੋਣੀ। ਜਿਨ੍ਹਾਂ ਵਿੱਚ ਲਗ ਮਾਤਰ ਘੱਟ ਨਾ ਕਰੇ ਕੰਨਾਂ ਤੇ ਬਿਹਾਰੀ, ਔਂਕੜ ਦੁਲੈਂਕੜ ਲਾਉ ਦਲਾਉ ਬਚੀ ਰਹਿਣ ਕੋਈ ਨਾ ਪਾਈ, ਸਾਰੇ ਹੂਬਹੂ ਉਹੀ ਗ੍ਰੰਥ ਜਿਹੜੇ ਲਿਖਾ ਦੇਣੇ। ਸੋ ਹੁਣ ਵਕਤ ਆ ਗਿਆ, ਤੁਹਾਡੇ ਸਾਹਮਣੇ ਖੇਲ ਕੀਤਾ ਬੱਤੀ ਸਾਲ। ਸੋ ਵਗ ਸਵੰਜਣਾ ਆ ਗਿਆ, ਪੁਰਖ ਕਾਲਾ ਆ ਗਿਆ, ਖੇਲ ਖਿਲਾ ਗਿਆ, ਗੋਬਿੰਦ ਸੂਰਾ ਨਾਲ ਮਿਲਾ ਗਿਆ। ਗੋ ਜੋਤ ਸ਼ਬਦ ਦਾ ਖੇਲ ਹੋਇਆ ਤੁਹਾਡੇ ਸਾਹਮਣੇ। ਸੰਭਲ ਆਪਣਾ ਧਾਮ ਸੁਹਾ ਗਿਆ। ਕਿੱਥੇ ਖੇਲ ਹੋਇਆ? ਸੰਭਲ ਨਗਰੀ ਵਿੱਚ, ਪੂਰਨ ਪਰਮੇਸ਼ਰ ਦੇ ਸਾਢੇ ਤਿੰਨ ਹੱਥ ਦੇ ਪਵਿੱਤਰ ਸਰੀਰ ਵਿੱਚ ਇਹ ਖੇਲ ਹੋਇਆ। ਸੰਭਲ ਆਪਣਾ ਧਾਮ ਸੁਹਾ ਗਿਆ, ਸ਼ਬਦੀ ਸ਼ਬਦ ਡੰਕ ਵਜਾ ਗਿਆ, ਪੇਵ ਪੈਦਾ ਪੇਵ ਛੁਪਾ ਗਿਆ। ਬਿਨਾ ਛਪਰੀ, ਉਹਦੇ ਛਪਰੀ ਛੰਨ ਤਾਂ ਕੋਈ ਹੁੰਦਾ ਨਹੀਂ ਅਕਾਲ ਪੁਰਖ ਦਾ, ਲੇਕਿਨ ਹੁਣ ਕੀ ਹੋਇਆ? ਕਲਯੁਗ ਅੰਤਮ, ਬਿਨਾ ਛਪਰੀ ਛੰਨ ਤੋਂ ਵਸਣ ਵਾਲਾ ਪੂਰਨ ਦੀ ਛਪਰੀ ਵਿੱਚ, ਪੂਰਨ ਦੀ ਛਪਰੀ ਸੰਭਲ ਵਿੱਚ, ਪੂਰਨ ਦੀ ਛਪਰੀ ਵਿੱਚ ਆਪਣਾ ਡੇਰਾ ਲਾ ਗਿਆ ਤੁਹਾਡੇ ਸਾਹਮਣੇ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ ਕਰੇ ਖਿਲ ਸਾਚਾ Nehklank ਨਰਾਇਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਿਸ ਦੀ ਸਭ ਨੇ ਚਲਨਾ ਵਿੱਚ ਆਗਿਆ, ਅੱਗੇ ਹੋ ਕੇ ਆਪਣਾ ਬਲ ਨਾ ਕੋਈ ਰਖਾਏ। ਅੱਗੇ ਦੱਸਿਆ ਹੈ ਕਿ ਇਹ ਜਿਹੜੇ ਗ੍ਰੰਥ ਹਨ, ਇਕਾਹਠ ਮਿੰਟ ਸਾਰਾ ਦਿਨ ਪੜ੍ਹਨ ਦੀ ਲੋੜ ਨਹੀਂ ਹੈ ਕਿ ਜਿਸ ਤਰ੍ਹਾਂ ਹੋਰ ਗ੍ਰੰਥ ਪੜ੍ਹਦੇ ਨਾ, ਇਕਾਹਠ ਮਿੰਟ ਸਵੇਰੇ ਤੇ ਇਕਾਹਠ ਮਿੰਟ ਸ਼ਾਮ ਨੂੰ ਸਤਿਗੁਰੂ ਸ਼ਬਦ ਕੇ ਇੱਕ ਸੱਠ ਮਿੰਟ ਰੋਜ਼ ਹੋਵੇਗਾ ਪਾਠ, ਸੁਬਹ ਸ਼ਾਮ ਖੁਸ਼ੀ ਮਨਾਈ। ਆਖਰ ਵਿੱਚ ਅਖਲਾ ਪੈਰਾ ਹੈ, ਇਹ ਜਿਹੜੇ ਚੌਵੀ ਗ੍ਰੰਥ ਆਤਮਾ ਪਰਮਾਤਮਾ ਦੇ ਮੇਲ ਬਾਰੇ ਦੱਸਦੇ ਹਨ। ਆਉਣ ਵਾਲੇ ਚਾਰ ਯੁੱਗ ਵਿੱਚ ਜ਼ਿੰਦਗੀ ਕਿਸ ਤਰ੍ਹਾਂ ਜੀਣੀ ਹੈ, ਵੇ ਆਫ ਲਾਈਫ ਕਿਸ ਤਰ੍ਹਾਂ ਦਾ ਹੋਏਗਾ ਅਗਲੇ ਸਤਯੁਗ ਵਿੱਚ, ਉਹਨਾਂ ਦੇ ਬਾਰੇ ਵੀ ਇਹ ਗ੍ਰੰਥ ਦੱਸਦੇ ਹਨ। ਚੌਵੀ ਜੀਵਨ ਵਿੱਚ ਕਿਆ ਕਰਨਾ ਹੈ, ਕਿਆ ਨਹੀਂ ਕਰਨਾ, ਇਹਦੇ ਬਾਰੇ ਵੀ ਦੱਸਦੇ ਹਨ। ਸਾਰੇ ਨਿਯਮ ਦੱਸੇ ਗਏ ਹਨ। ਚੌਵੀ ਗ੍ਰੰਥਾਂ ਵਿੱਚ ਦੱਸਿਆ ਹੈ ਕਿ ਤੁਸੀਂ ਕੇਵਲ ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ, ਗ੍ਰੰਥਾਂ ਦਾ ਇਸ਼ਟ ਨਹੀਂ ਮੰਨਣਾ।
ਤੇ ਉਹਦਾ ਇਸ਼ਟ ਮੰਨਣਾ ਜੋ ਸਾਹਮਣੇ ਪ੍ਰਗਟ ਹੋਇਆ ਪੂਰਨ ਪਰਮੇਸ਼ਰ ਦੇ ਰੂਪ ਵਿੱਚ। ਗ੍ਰੰਥਾਂ ਦਾ ਇਸ਼ਟ ਮੰਨਣ ਵਾਸਤੇ ਨਹੀਂ ਕਿਹਾ, ਜਿਸ ਨੇ ਗ੍ਰੰਥਾਂ ਦੀ ਰਚਨਾ ਕੀਤੀ ਹੈ ਉਹਦਾ ਇਸ਼ਟ ਮੰਨਣਾ ਹੈ। ਤੇ ਲਾਸਟ ਵਿੱਚ ਹੈ ਕਿ ਇਹ ਗ੍ਰੰਥ ਭਗਤ ਭਗਵਾਨ ਦਾ ਇਸ਼ਟ ਤੇ ਭਗਤ ਭਗਵਾਨ ਦਾ ਮਾਰਗ ਸੰਸਾਰ ਨੂੰ ਦਰਸਾਉਂਦੇ ਹਨ। ਕੋਈ ਬੋਲਣ 'ਚ ਗਲਤੀ ਹੋ ਗਈ, ਸੱਚੇ ਪਾਤਸ਼ਾਹ ਕੋਲੋਂ ਤੁਹਾਡੇ ਕੋਲ ਮਾਫੀ ਦਾ ਯਾਚਕ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰ ਮਹਾਰਾਜ ਸ਼ੇਰ।